ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਾਹਰ ਹਨੇਰੇ ਹਵਾ ਜੀ ਚੱਲੀ ਜਾਂਦੀ ਹੈ, ਪੂਰੀ ਜ਼ੋਰ ਦੀ ਹਵਾ ਹੈਗੀ ਤੇ ਉੱਥੇ ਅੱਗ ਨਹੀਂ ਮੱਚਦੀ ਤੇ ਆਪਾਂ ਅੰਦਰ ਗੈਸ ਕੀਤਾ ਹੈ ਵੀ ਗੈਸ ਤੇ ਬਣਾਵਾਂਗੇ ਆਪਾਂ ਤੇ ਮੱਕੀ ਦੇ ਆਟੇ ਦਾ ਹਲਵਾ ਬਣਾਵਾਂਗੇ ਆਪਾਂ ਵੀ ਸ਼ੱਕਰ ਪਾ ਕੇ, ਬਹੁਤ ਵਧੀਆ ਬਣੂਗਾ। ਆਪਾਂ ਹੁਣ ਅੱਗ ਬਾਲਾਂਗੇ, ਗੈਸ ਚਲਾਵਾਂਗੇ, ਕੜਾਹੀ ਧਰਾਂਗੇ। ਆ ਗੜਵੀ ਚ ਪਿਆ ਸੀਗਾ ਘਿਓ, ਆਪਾਂ ਇਹ ਪਾਵਾਂਗੇ। ਗਰਮ ਕੀਤਾ ਹੋਇਆ ਸੀ ਅੱਜ ਘਿਓ, ਕੁਛ ਗੜਵੀ ਚ ਪਾ ਲਿਆ ਸੀ ਮੈਂ। ਲਓ, ਘਿਓ ਗਰਮ ਹੋ ਗਿਆ ਤੇ ਹੁਣ ਆਪਾਂ ਮੱਕੀ ਦਾ ਆਟਾ ਪਾਵਾਂਗੇ। ਮੱਕੀ ਦੇ ਆਟੇ ਦਾ ਬਹੁਤ ਵਧੀਆ ਬਣਦਾ ਹਲਵਾ, ਕਿ ਥੋੜਾ ਜਿਹਾ ਇਹ ਖੁਸ਼ਕ ਹੁੰਦਾ ਮੱਕੀ ਦਾ ਆਟਾ ਤੇ ਚ ਘਿਓ ਤਾਂ ਜ਼ਿਆਦਾ ਹੀ ਫਿਰ ਆਪਾਂ ਪਾ ਲੈਂਦੇ ਆ, ਕਈ ਤਾਂ ਓਨਾ ਹੀ ਪਾ ਲੈਂਦੇ ਚੱਲ, ਤੇ ਪਰ ਮੈਂ ਜ਼ਿਆਦਾ ਪਾਇਆ ਥੋੜਾ ਜਿਹਾ। ਆਪਾਂ ਬਸ ਥੋੜਾ ਥੋੜਾ ਹੁਣ ਭੁੱਜਣ ਲੱਗ ਗਿਆ। ਦੋ ਤਿੰਨ ਮਿੰਟ ਹੋ ਗਏ ਆਟਾ ਪਾਏ ਨੂੰ ਤੇ ਪੰਜ ਛੇ ਮਿੰਟ ਆਪਾਂ ਭੁੰਨਾਂਗੇ ਆਟੇ ਨੂੰ। ਭੁੱਜ ਲੈਣ। ਲਓ, ਹੁਣ ਵਾਸ਼ਨਾ ਆਉਣ ਲੱਗ ਪਈ ਹੈ ਤੇ ਆਟਾ ਭੁੱਜ ਗਿਆ ਤੇ ਹੁਣ ਆਪਾਂ ਸ਼ੱਕਰ ਪਾਵਾਂਗੇ। ਹੁਣ ਸ਼ੱਕਰ ਵੀ ਵਿੱਚ ਆਪਾਂ ਸਵਾਰ ਕੇ ਭੁੰਨ ਲਈ ਹੈ ਤੇ ਪਾਣੀ ਪਾਵਾਂਗੇ।
ਤਾਂ ਕਿੱਡਾ ਵਧੀਆ ਬਣਿਆ ਮੱਕੀ ਦਾ ਆਟੇ ਦਾ ਹਲਵਾ। ਲਓ, ਆਪਣਾ ਹਲਵਾ ਬਣ ਗਿਆ ਤੇ ਹੁਣ ਆਪਾਂ ਗੈਸ ਬੰਦ ਕਰਨ ਲੱਗੇ ਆਂ। ਉਹ ਹੁਣ ਥੋੜਾ ਜਿਹਾ ਠੰਡਾ ਹੋ ਗਿਆ, ਆਪਾਂ ਪਲੇਟ 'ਚ ਪਾਵਾਂਗੇ। ਘਿਓ ਕਿੰਨਾ ਛੱਡਿਆ ਦੇਖੋ, ਵਧੀਆ ਬਣਿਆ ਹਲਵਾ। ਹੁਣ ਆਪਾਂ ਪਲੇਟ 'ਚ ਪਾਵਾਂਗੇ। ਘਿਓ ਥੋੜਾ ਜ਼ਿਆਦਾ ਹੀ ਪੈ ਗਿਆ ਮੈਥੋਂ। ਉਹ ਘਿਓ ਥੋੜਾ ਜ਼ਿਆਦਾ ਆਪਾਂ ਹੋਰ ਕੱਢ ਦਿਆਂਗੇ ਵਿੱਚੋਂ। ਅਸਲੋਂ ਜ਼ਿਆਦਾ ਪੈ ਗਿਆ। ਚੱਲ ਇਹ ਘਿਓ ਆਪਾਂ ਵੇਖੀ ਨਾਲ ਸਬਜ਼ੀ ਸੁਬਜੀ ਚ ਪਾ ਲਾਂਗੇ। ਆਪਾਂ ਉੱਥੇ ਕਾਜੂ ਲਾਵਾਂਗੇ, ਬਦਾਮ ਲਾਵਾਂਗੇ। ਦੇਖੋ ਆਪਣਾ ਹਲਵਾ ਕਿੱਡਾ ਵਧੀਆ ਬਣਿਆ ਮੱਕੀ ਦੇ ਆਟੇ ਦਾ, ਬਹੁਤ ਵਧੀਆ ਬਣਿਆ ਹੈ ਮੱਕੀ ਦੇ ਆਟੇ ਦਾ ਹਲਵਾ। ਜੇ ਸਾਡੀ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।